ਤੇ ਜੀ welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਅੱਜ ਆਣ ਲੱਗਿਆ ਜੀ ਸਾਡੇ ਨਾਲ ਤੇ ਡੈਡੀ ਹੁਣੀ ਚੱਲੇ ਆ ਜੀ ਬਾਜ਼ਾਰ। ਕੀਤਾ ਸੀ ਉਹ ਕੱਟਤਾ। ਮੈਂ ਲੱਗੀ ਆਂ ਜੀ ਆਲੂ ਉਬਾਲਣ ਵਾਸਤੇ ਰੱਖਣ, ਕਿਉਂਕਿ ਅਸੀਂ ਬਣਾਉਣ ਲੱਗੇ ਆ ਸਿਮਲਾ ਮਿਰਚ। ਪਹਿਲਾਂ ਆਲੂ ਉਬਾਲ ਕੇ ਫਿਰ ਉਹਦਾ ਪੇਸਟ ਬਣਾਵਾਂਗੇ, ਜਿੱਦਾਂ ਪਰੌਂਠਿਆਂ ਵਿੱਚ ਪਾਈਦਾ। ਫਿਰ ਅਸੀਂ ਸਿਮਲਾ ਮਿਰਚ ਵਿੱਚ ਭਰ ਦਾਂਗੇ। ਸਿਮਲਾ ਮਿਰਚ ਜੀ ਮੈਂ ਧੋ ਕੇ ਰੱਖ ਦਿੱਤੀ ਹੈ। ਆਹ ਵੇਖੋ ਕਿੱਦਾਂ ਦੀ ਸਿਮਲਾ ਮਿਰਚ। ਮੰਮੀ, ਆਹ ਵੇਖ, ਮਿਰਚ ਵਾਂਗੂ ਮਿਰਚ। ਇਹਨੂੰ ਜੀ ਭਰਨਾ ਆ। ਮੈਂ ਰੱਖ ਦਿੱਤੇ ਆ ਜੀ ਆਲੂ ਉਬਾਲਣੇ ਰੱਖ ਦਿੱਤੇ ਆ, ਹੁਣ ਵਿਸਲ ਭਰੂੰਗੀ।
ਪਿਆਜ਼ ਪਊਜ਼ ਕੱਟਣਾ ਸ਼ਿਵਾਨੀ?
ਹਾਂ, ਪਿਆਜ਼ ਪੂਜ ਕੱਟਦੇ ਆ ਜੀ। ਆਲੂ ਹੁੰਦੇ ਪਏ ਆ ਨਾ ਬੋਇਲ, ਮੈਂ ਜੀ ਪਿਆਜ਼ ਕੱਟ ਲੈਂਦੀ ਹਾਂ। ਕਰਦੀ ਕਿੱਥੇ ਰੱਖ ਦਿੱਤੀ? ਇੱਧਰ ਜੀ ਮੈਂ ਮਿਰਚਾਂ ਕੁੱਟ ਕੇ ਰੱਖ ਲਈਆਂ ਨੇ। ਹੁਣ ਜੀ ਇਹਨਾਂ ਨੂੰ ਕਰਨਾ ਹੈ ਹੱਥ ਨਾਲ ਮਾੜਾ ਮਾੜਾ, ਕੀ ਕਹਿੰਦੇ ਉਹਨੂੰ, ਮੈਸ਼। ਤੇ ਆਲੂਆਂ ਦੇ ਜਿਵੇਂ ਪਰੌਂਠਿਆਂ ਦਾ ਸਮਾਨ ਬਣਾਈਦਾ, ਸਿਰਫ ਉੱਦਾਂ ਬਣਾਈਦਾ ਇਹ ਵੀ। ਇਹ ਵੀ ਥੋੜੇ ਆਲੂ ਸਖਤ ਰਹਿ ਗਏ ਮੰਮੀ, ਮੈਨੂੰ ਲੱਗਦਾ। ਹੋ ਜਾਏਗਾ। ਪਕੜੋ, ਮਸਾਲਾ ਪਾਓ।
ਮਸਾਲਾ ਫਿਰ ਲੰਮੇ ਹੀ ਪਾ ਛੱਡੀ ਵੀ ਐਵੇਂ ਕਰ। ਆਹੋ, ਨਹੀਂ ਕੁਛ ਵੀ ਲੱਭਣ ਡਿਆ। ਲੂਣ ਘੱਟ ਤੇ ਨਹੀਂ ਪਾਇਆ?
ਨਹੀਂ, ਲੂਣ ਵਾਧੂ ਆ। ਵੇਖ ਲਓ ਜੀ, ਮੰਮੀ ਸਮਝਾ ਸਮਝਾ ਕੇ ਪਾਉਂਗੀ। ਮਸਾਲਾ ਤਿੱਖਾ ਜਿਹਾ, ਕਿਉਂਕਿ ਮਿਰਚਾਂ ਤਿੱਖੀਆਂ ਪਾਈਆਂ ਨਾ। ਚੰਗਾ ਸਭ ਕੁਛ ਤਿੱਖਾ ਬਣਾ ਕੇ ਪਾਉਣਾ। ਪਿਆਜ਼ ਵੀ ਡਾਲੋ।
ਪਿਆਜ਼ ਕਹਾਂ ਹੈ?
ਇਹ ਜੀ ਗਰਮ ਮਸਾਲਾ ਪਾਇਆ, ਹੁਣ ਪਿਆਜ਼ ਆ ਗਿਆ, ਪਿਆਜ਼। ਮਿਰਚਾਂ ਵੀ ਪਾ ਦਿਓ। ਜੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਿਆਜ਼ ਪਾ ਦਿਓ, ਆਹ ਮਿਰਚਾਂ ਵੀ ਪਾ ਦੇ ਮੰਮੀ।
ਸ਼ਨੀ ਤੇ ਬਣ ਗਿਆ ਟਿੱਕੀ ਵਾਲਾ ਮਸਾਲਾ।
ਮੈਂ ਕਹਿੰਦੀ ਆਲੂ ਵੱਧ ਕਰ ਲੈਂਦੇ ਆ, ਟਿੱਕੀਆਂ ਬਣਾ ਲੈਂਦੇ। ਜੇ ਸਮੋਸੇ ਘੱਟ ਪੈ ਜਾਂਦੇ ਤੇ ਜ਼ਿਆਦਾ ਟਿੱਕੀਆਂ ਖਾ ਲੈਣੀਆਂ। ਪਾ ਦੋ, ਪਾ ਦੋ, ਪਾ ਦੋ।
ਵਿੱਚ ਉਹ ਕਰ ਲੈ।
ਇਹ ਜੀ ਮਿਰਚਾਂ, ਹਰੀ ਮਿਰਚ, ਹਲਦੀ, ਨਮਕ। ਮੰਮੀ ਕਰ ਦੇ। ਉਹ ਵੇਖੋ।
ਉਹ ਵੀ ਕਰ ਦੋ ਉੱਧਰ।
ਮਿਕਸਰ ਬਣ ਗਈ।
ਹੁਣ ਜੀ ਇਹਨੂੰ ਮਿਰਚਾਂ ਨੂੰ ਭਰਨਾ ਆ ਚੰਗੀ ਤਰ੍ਹਾਂ। ਬੀ ਵਿੱਚ ਰਹਿੰਦੇ ਨੇ? ਬੀ।
ਹਾਂ, ਵਿੱਚ ਸਭ ਕੁਛ ਰਹਿਣ ਦੇਣਾ ਤੇ ਇਹਨਾਂ ਨੂੰ ਭਰ ਦੇ ਬਸ, ਮਸਾਲਾ ਭਰ ਕੇ।
ਕਿੱਦਾਂ?
ਏਦਾਂ ਭਰ ਦੇ।
ਵਿੱਚ ਤੁੰਨ ਤੁੰਨ ਕੇ ਭਰਨਾ?
ਹਾਂ, ਤੁੰਨ ਤੁੰਨ ਕੇ ਭਰਨਾ।
ਨਹੀਂ ਭਰਿਆ ਜਾਣਾ।
ਭਰ ਦੇ, ਭਰ ਦੇ, ਅੰਗੂਠੇ ਨਾਲ ਭਰ ਦੇ। ਹਾਂ, ਤੁੰਨ ਕੇ ਭਰ ਦੇ ਜਰਾ, ਟਾਈਟ ਕਰ ਦੇ। ਜਿੰਨਾ ਜਿੰਨਾ ਵੀ ਮਸਾਲਾ ਭਰਿਆ ਜਾਂਦਾ ਭਰ ਦੇ। ਬੜੇ ਦਿਨ ਹੋ ਚੱਲਿਆ ਸੀ ਕਹਿੰਦੇ ਆ ਹਨਾ। ਪੁੱਤਰਾ ਸ਼ੋਨੀ, ਇਹ ਹੀ ਆਲੂ ਟਿੱਕੀ ਵਾਲੇ। ਹੋੜ ਜੇ ਹਨਾ, ਹੋੜ ਜੇ। ਸਖਤ ਸਖਤ ਹਨਾ, ਵੀ ਵਧੀਆ ਸਖਤ ਇਹੋ ਹੀ ਆ ਟਿੱਕੀ ਵਾਲੇ ਹਨਾ। ਚੱਲ ਵੇਹਨੇ ਆ ਫਿਰ। ਭਰ ਲਾ ਪਹਿਲੇ, ਕੀ ਬਣਦਾ, ਫਿਰ ਸਮੋਸਾ ਬਣਾਵਾਂਗੇ ਹਨਾ।
ਮਾੜਾ ਜਿਹਾ ਮੈਦਾ ਮੁਕਾ ਲਈਏ।
ਹੈਂ?
ਮੈਦਾ ਮੁਕਾ ਲਈਏ ਦੁਕਾਨ ਤੇ।
ਨਹੀਂ, ਨਹੀਂ। ਚੱਲ ਬਸ।
ਵਿੱਚੋਂ ਖਾਲੀ, ਰੁਕ ਜਾ ਜੇ। ਹੁਣ ਭਰਿਆ ਗਿਆ ਨਾ?
ਹਾਂ, ਮੇਲ ਦੇ ਇਹਦਾ ਮੂੰਹ ਜਿਹਾ ਏਦਾਂ।
ਮਿਲਣਾ ਕਿੱਥੋਂ ਹੁਣ, ਵਿਚਾਰੇ ਨੂੰ ਟਾਂਕੇ ਲਾ ਕੇ।
ਬਹੁਤਾ ਨਹੀਂ ਨਾ, ਤੂੰ ਬਹੁਤਾ ਡਈ ਏਂ ਠੋਸਣ।
ਵਾਹਵਾ ਵਾਹਵਾ ਭਰ ਕੇ ਬਣਾਉਣੇ ਆ ਨਾ। ਖਾਲੀ ਨਹੀਂ ਰਹਿਣ ਦੇਣਾ ਕੁਛ ਵੀ, ਬਣਾਇਆ ਇਹਨਾਂ ਵਾਸਤੇ ਮਾਲ ਮੱਤਾ।
ਸ਼ਨੀ, ਉੱਥੇ ਚੱਲ ਚਲੀਏ, ਪੱਖੇ ਥੱਲੇ ਚੱਲ ਜੀ। ਇੱਥੇ ਖਲੋਤਾ ਨਹੀਂ ਜਾਣ ਡਿਆ।
ਇਸ ਕਰਕੇ ਅਸੀਂ ਬਣਾਉਣ ਲੱਗੇ ਹਾਂ ਜੀ।
ਪਹਿਲੇ ਫਰਾਈ ਵਿੱਚ ਫੁੱਲ ਬੜੀਆਂ ਕੱਢ ਲੈਣੀਆਂ ਸ਼ਿਵਾਨੀ।
ਹਾਂ।
ਹਨਾ?
ਹਾਂ।
ਸ਼ਿਵਾਨੀ ਦਾ ਵੇਖੋ ਕੀ ਹਾਲ ਹੈ।
ਗਰਮੀ ਨਾਲ ਬਹੁਤ ਬੁਰਾ ਹਾਲ। ਤੁਸੀਂ ਇਹੋ ਜਿਹੀ ਗਰਮੀ ਚ ਰਿਸਕ ਨਾ ਲਿਓ, ਸਾਡੇ ਘਰ ਤੇ ਪਰੌਣੇ ਆਉਣੇ ਇਸ ਕਰਕੇ।
ਪਰੌਣੇ ਹੋਣੇ।
ਬਣਾ ਕੇ ਇੱਕ ਵਾਰੀ ਨਾ ਸਰਦੀਆਂ ਚ ਵੇਖ ਲਿਓ ਸ਼ਿਮਲਾ ਮਿਰਚ।
ਬੜੇ ਵਾਰੀ ਬਣਾਈ ਹੈ, ਸਿਰਫ ਇਹ ਅਸੀਂ ਵੀਡੀਓ ਨਹੀਂ ਕਦੀ ਬਣਾਈ, ਹਨਾ?
ਮੈਂ ਕਿਹਾ ਅੱਜ ਬਣਾ ਲਈਏ ਤੇ ਵਿਹਲਾ ਹੈ, ਕੋਈ ਕੰਮ ਲੱਗਾ ਰਹੂਗਾ ਫੇਰ।
ਹਾਂ, ਹਨਾ?
ਹਾਂ, ਇੱਕ ਜਣਾ ਨਾਲ ਬੱਝਣਾ।
ਆਹੋ, ਇਹ ਮਟੀਰੀਅਲ ਵਿਹਲੇ ਦਾ ਕੰਮ ਹਨਾ।
ਇੱਕ ਜਣਾ ਨਾਲ ਵਿਹਲਾ ਹੋਵੇ। ਹਾਂ। ਭਾਜੀ, ਸ਼ਿਮਲਾ ਮਿਰਚ ਮੈਂ ਚੰਗੀ ਤਰ੍ਹਾਂ ਭਰ ਦਿੱਤੀਆਂ ਨੇ।
ਚਟਨੀਆਂ ਤੇ ਆਈਆਂ ਹੀ ਆ, ਸਮੋਸਿਆਂ ਦੇ ਨਾਲ ਚਟਨੀਆਂ ਤੇ ਆਈਆਂ ਹੀ ਨੇ। ਸਮੋਸੇ ਲਿਆਂਦੇ ਦੇ ਨਾਲ ਉਹਨਾਂ ਨੇ, ਚਟਨੀ ਤੇ ਆਈ ਹੈ। ਹਾਂ। ਉਹ ਬਣਾ ਲੈ।
ਹੁਣ ਜੀ ਮੈਂ ਲੱਗੀ ਹਾਂ ਟਿੱਕੀਆਂ ਬਣਾਉਣ। ਇੱਧਰ ਜੀ ਫਰਾਈ ਪੈਨ ਮੈਂ ਗਰਮ ਧਰਿਆ ਆ। ਹੁਣ ਇੰਨਾ ਮਾਲ ਮੱਤਾ ਜਿਹੜਾ ਬਚਿਆ ਨਾ, ਇਹਦੀ ਟਿੱਕੀਆਂ ਬਣਾਉਣੀਆਂ, ਦੋ ਤਿੰਨ ਹੀ ਬਣਾਉਣੀਆਂ ਬਸ।
ਤੇ ਉਹ ਉਂਗਲ ਆ ਗਈ ਵਿੱਚ। ਤੇਲ ਗਰਮ ਹੋਊਗਾ, ਫਿਰ ਮੈਂ ਵਿੱਚ ਪਾਵਾਂਗੀ ਜੀ ਟਿੱਕੀ। ਕਾਹਦੇ ਚ ਧਰਨੀ ਆ? इसमें।
ਚੱਲ ਕੱਢ ਲੈ ਫਿਰ, ਤੇ ਇਹ ਆ ਵੀ ਫਿਰ ਫੁਲਕੀਆਂ ਕਰ ਲਾਂਗੇ। ਫੁੱਲਵੜੀਆਂ ਵੀ। ਤੇਲ ਪਾ ਸਾਈਡ ਤੇ, ਤੇਲ ਤੇ ਪਾ।
ਪਾਇਆ, ਬਹੁਤ ਸਾਰਾ ਪਾਇਆ ਮੈਂਨੇ ਆਗੇ।
ਪਰਤਾ ਦੇ ਹੁਣ ਇਹਨੂੰ।
ਨਾ ਹੱਥਾਂ 'ਚ ਸੜਨ ਬੜੀ ਹੋਣ ਡਈ ਲੱਗੀ ਤੇ ਬੜੇ
ਮਿਰਚ ਦਾ ਕਰਕੇ, ਮਿਰਚ ਦਾ ਕਰਕੇ।
ਉਹ ਜਿਹੜੀ ਮਿਰਚ ਕੁੱਟੀ ਸੀ ਨਾ ਮੈਂ, ਉਹ ਜਿਹੜੀ ਮਿਰਚ ਕੁੱਟੀ ਸੀ ਨਾ ਮੈਂ, ਉਹਦੇ ਕਰਕੇ ਹੋ ਗਿਆ।
ਤੇਲ ਲਾ, ਤੇਲ ਸ਼ਨੀ।
ਆ ਗਈ ਮੈਨੂੰ ਲੱਗਦਾ। ਦਰਵਾਜ਼ਾ ਖੁੱਲ੍ਹਾ ਨਾ?
ਨਹੀਂ, ਏਡੀ ਛੇਤੀ ਝਾਈ ਹੋਰਾਂ ਕਿੱਥੇ ਆ ਜਾਣਾ?
ਅਤੁਲ ਗਿਆ ਹੈ? ਅਤੁਲ ਗਿਆ?
ਨਹੀਂ, ਨਹੀਂ, ਇਹ ਦਿੱਲੀ ਦਾ ਦਰਵਾਜ਼ਾ ਖੁੱਲ੍ਹਾ। ਸ਼ਨੀ, ਸਲੈਬ ਤੇ ਰੱਖ ਲੈ ਸਿਲੰਡਰ।
ਜ਼ਿਆਦਾ ਤੇਲ ਪਾ ਕੇ ਫੇਰ ਇਹਨਾਂ ਨੂੰ ਕੱਢਣਾ ਹੈ, ਉਹ ਨਹੀਂ ਬਣੀ ਹੈਗੀ। ਤੇਲ ਗਰਮ ਹੋਊਗਾ, ਫਿਰ ਕਰਦੇ ਆਂ। ਇਹਦੇ ਨਾਲ ਕਿੱਥੇ, ਹੱਥ ਨਾਲ। ਹਾਂ। ਜਾ, डरती क्यों है लड़की, तुम डरती क्यों हो? ਖਿੱਲਰੀ ਤੇ ਨਹੀਂ ਨਾ? ਮੈਂ ਤੇ ਖਿੱਲਰ ਜਾਂਦੀ ਆ, ਤੇਲ ਸਾਰਾ ਖਰਾਬ ਹੋ ਜਾਂਦਾ ਏ।
ਉਹਨੂੰ ਥੋੜਾ ਘੱਟ ਕਰ।
ਫਲੇਮ ਥੋੜਾ ਕਮ ਕਰ।
ਤੇਜ਼ ਹੈ ਜ਼ਿਆਦਾ।
ਰੁਕ ਜਾ, ਰੁਕ ਜਾ, ਹੋ ਲੈਣ ਦੇ, ਹੋ ਲੈਣ ਦੇ, ਹੋ ਜਾਣੀ, ਹੋ ਜਾਣੀ ਕੁੜੀਏ।
ਖਿੱਲਰੇਗੀ ਤੇ ਨਹੀਂ?
ਪਤਾ ਨਹੀਂ ਨਾ, ਹੁਣ ਪਿਆਜ਼ ਤੇ ਉਹਦਾ ਵੱਖਰਾ ਹੋ ਗਿਆ।
ਪਿਆਜ਼ ਵੱਖਰਾ ਹੋ ਗਿਆ?
ਆ ਸਾਡਾ ਤੇ ਕੀ ਆ?
ਉਹ ਆਹੋ, ਇਹ ਪਿਆਜ਼ ਵੱਖਰਾ ਹੋ ਗਿਆ ਈ।
ਆਹੋ, ਖੁਰਨ ਡਈ ਓ। ਨਹੀਂ ਖੁਰਨ ਡਈ।
ਮੈਂ ਤੈਨੂੰ ਕਿਹਾ ਨਹੀਂ ਵੇਸਣ ਲਾ ਲਈਏ ਸਾਡਾ ਤਾਂ ਫਿਰ ਨਹੀਂ ਖੁਰਨੀ।
ਘੋਲ ਲੈ ਫਿਰ ਮਾਸਾ, ਇਹਨੂੰ ਕਰ ਲੈ ਬੰਦ।
ਇਹ ਜੀ ਸਾਡੀ ਟਿੱਕੀ ਨਹੀਂ ਬਣਨ ਡਈ ਐਤਕੀਂ। ਉਹ ਕੀ ਉਹਦਾ ਨਾਂ, ਚੀਨਣ ਵਾਂਗੂ ਕਰਤਾ ਈ ਮੰਮੀ। ਇੱਕੋ ਵਾਰੀ ਸੁੱਟ ਤੀਆਂ ਸੀ ਵਿੱਚ।
ਵਿਖਾ, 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 ਤੂੰ ਤੇ ਅਜੇ ਬਣਾਈ।
ਬਣਾ ਦੇ।
ਹੈਂ?
ਬਣਾਉਣ ਡਈ। ਵੇਖੋ ਮੰਮੀ ਨੇ ਇੱਕਦਮ ਈ ਸੁੱਟ ਦਿੱਤੇ, ਸਾਰੇ ਈ ਨਿਕਲ ਆਏ।
ਅਸਲ 'ਚ ਨਾ ਤੇਲ 'ਚ ਸੇਕ ਈ ਬਹੁਤ ਜ਼ਿਆਦਾ ਤੇ ਜਿਹੜਾ ਮਿੰਟੋ ਮਿੰਟੀ ਐਂ ਬਣ ਕੇ ਬਾਹਰ ਆ ਗਈ।
ਓਏ ਜਾਦੂ, ਬਿਨਾਂ ਸੇਕ ਤੋਂ।
ਬਿਨਾਂ ਸੇਕ ਤੋਂ ਜਾਦੂ, ਜਾਦੂ ਨਹੀਂ ਹੈਗਾ ਇਹ।
ਇਹ ਵੇਖੋ, ਗੈਸ ਸਾਡਾ ਕਿਤੇ ਆ ਤੇ ਮੰਮੀ ਨੇ ਕਿਤੇ ਧਰਿਆ, ਵੇਖੋ। ਓਏ ਮੰਮੀ, ਕਿੰਨੀਆਂ ਸੋਹਣੀਆਂ ਬਣਦੀਆਂ ਨਾ। ਤੇਰੀ ਓਏ, ਮੇਰੀਆਂ ਲੱਤਾਂ ਤੇ ਪਾ ਤਾ ਈ।
ਲੱਤਾਂ ਤੇ ਪਾ ਤਾ, ਮੇਰੇ ਗੋਹਾ ਤੇ।
ਇਹ ਕੀ ਬਣਨ ਡਿਆ ਚੀਨਣ? ਉਹਦੇ ਭਰਾ ਉਹ ਧਰ ਕੇ ਨਾਲ ਈ ਉੱਤੇ ਐਡਾ ਢੱਕਣ ਦੇ ਦਿੰਦੀ ਆ ਤੇ ਬਣੀ ਜਾਂਦੇ ਉੱਪਰ।
ਪਰ ਉਹ ਤੇਲ 'ਚ ਨਹੀਂ ਨਾ ਬਣਾਉਂਦੀ ਕਿ ਤੇਲ 'ਚ ਬਣਾਉਂਦੀ?
ਉਹ ਰਿਫਾਈਂਡ 'ਚ ਬਣਾਉਂਦੀ। ਉਹ ਰੇਤ 'ਚ ਬਣਾਉਂਦੀ ਭਲਾ, ਰੇਤ 'ਚ।
ਆਹੋ, ਰੇਤ 'ਚ ਬਣਾਉਂਦੇ ਆ।
ਪਤਾ ਨਹੀਂ ਸੁੱਟੀ ਜਾਂਦੇ।
ਇਹਨਾਂ ਦਾ ਕਲਰ ਬਹੁਤ ਪਿਆਰਾ ਹੈ ਨਾ।
ਸਾਨਪੁਰੇ ਵਾਲਾ ਭਾਈ ਲੈ ਕੇ ਆਉਂਦਾ ਹੁੰਦਾ ਸੀ ਮੰਮੀ, ਹੈ ਨਾ, ਉੱਥੇ ਪਿੰਡ।
ਮੈਂ ਇਹਨਾਂ ਦਾ ਕਲਰ ਬਹੁਤ ਪਿਆਰਾ ਹੈ।
ਇੱਕ ਆਹ ਵੀ ਪਈ। ਉਹ ਕਿੱਥੇ ਉਹਦੇ ਹੇਠਾਂ ਕੱਢ ਦੇ।
ਸਾਰੀ ਕੱਢਣੀਆਂ ਨੇ।
ਹਾਂ, ਲੱਗੀਆਂ ਨੇ, ਸਮਝ ਨਹੀਂ ਆਉਣੀ ਕਿੱਥੋਂ ਕਿੱਥੋਂ ਲੱਗ ਗਿਆ, ਕਿਹੜਾ ਕਿਹੜਾ ਰਹਿ ਗਿਆ। ਆਹ ਦੇਖੋ ਜੀ, ਬਚਪਨ ਵਾਲੀਆਂ।
ਬਚਪਨ ਵਾਲੀਆਂ ਚੀਜ਼ਾਂ। ਉਹ ਵੇਖੀਂ ਫੋਨ, ਸੋਹਣੀ ਤੂੰ ਵੀ ਲਾ, ਡੈਡੀ ਨੂੰ ਤੇ ਲਾ। ਇਹਨਾਂ ਨੇ ਕੋਈ ਆ ਜਾਣਾ ਈ।
ਮੰਮੀ, ਸਬਜ਼ੀ ਧਰ ਦੇ।
ਆਹੋ, ਤੇ ਚਾਹ ਚੂਹ ਤੇ ਪਿਆ।
ਆ ਜੀ, ਅਸੀਂ ਟਿੱਕੀਆਂ ਆਪਣੀਆਂ ਫਿਰ ਘਰ ਦਾ ਜੁਗਾੜ ਲਾ ਕੇ, ਬੇਸਣ ਬੂਸਣ ਲਾ ਕੇ ਬਣਾ ਲਈਆਂ ਆ ਜੀ। ਆਹ ਵੇਖੋ।
ਘਰ ਦਾ ਜੁਗਾੜ ਲਾ ਕੇ।
ਤੇ ਮੰਮੀ, ਸਮੋਸੇ ਗਰਮ ਈ ਹੋਣਗੇ ਕਿ ਠੰਡੇ ਹੋ ਗਏ ਹੋਣਗੇ? ਆਹ ਦੇਖੋ ਜੀ, ਮੰਮੀ ਕੱਢਣ ਡਏ ਆ ਫੁਲਵੜੀਆਂ।
ਆ ਗਏ ਨੇ।
ਇੱਧਰ ਨਿਕਲੀਆਂ ਨੇ। ਆਹ ਦੇਖੋ, ਕੱਚੀਆਂ ਨੇ।
ਹੌਸਲੇ ਨਾਲ, ਹੌਸਲੇ ਨਾਲ।
ਇੱਧਰ ਹੈਗੀਆਂ।
ਚਾਬੀ ਫਰਿੱਜ ਤੇ ਆ, ਅਤੁਲ।
ਆਹ ਕੀ ਆ?
ਚਾਬੀ ਫਰਿੱਜ ਤੇ ਆ।
ਚੇਤਾ ਈ ਭੁੱਲ ਗਿਆ। ਇਹ ਟਿੱਕੀਆਂ।
ਇਹਨੂੰ ਕਹਿ ਚਾਬੀ
ਸ਼ਿਮਲਾ ਮਿਰਚ ਜਿਹੜੀ ਭਰ ਕੇ ਰੱਖੀ ਆ, ਉਹ ਹੁਣ ਇਹਦੇ ਵਿੱਚ ਧਰ ਦਾਂਗੇ ਨਾਲ। ਜੀ ਉਸੇ ਤੇਲ ਦੇ ਵਿੱਚ ਅਸੀਂ ਕਰ ਦੇਣਗੇ ਆ ਸ਼ਿਮਲਾ ਮਿਰਚ ਨੂੰ ਫਰਾਈ। ਚਲੋ। ਇੱਧਰ ਜੀ ਮੇਰੀ ਨਾਨੀ ਆ ਗਏ ਆ, ਇੱਧਰ ਅਤੁਲ ਭਾਜੀ ਬੈਠੇ। ਕਿੰਨੇ ਟਾਈਮ ਤੇ ਪਹੁੰਚੇ ਨਾਨੀ? 2:30 ਵਜੇ। ਤੇ ਚਾਹ ਮੈਂ ਬਣਾਉਣ ਡਈ ਆਂ ਉੱਧਰ ਮੰਮੀ। ਇੱਥੇ ਮਿੱਠੀ ਚਟਨੀ ਮਿਲੀ, ਹਰੀ ਨਹੀਂ ਮਿਲੀ ਹੈਗੀ?
ਨਾ, ਹਰੀ ਨਹੀਂ ਉਹ ਦਿੱਤੀ। ਮੈਂ ਸਗੋਂ ਕਹਿਣ ਡਈ ਵੀ ਹਰੀ ਹੁੰਦੀ ਤੇ ਮਜ਼ਾ ਹੋ ਜਾਣਾ ਸੀ ਨਾ।
ਦੂਜੀ ਸੌਸ ਲਿਆਵਾਂ?
ਤੇ ਉੱਧਰ ਦਾ ਹਿਸਾਬ ਬੜਾ
ਇਹਦਾ ਤੇ ਚਿੱਟ ਲੱਗ ਜਾਣਾ ਗਾਂਹ ਹੋਇਆ। ਉਹ ਤੇ ਗਾਂਹ ਹੋ ਕੇ ਲੈ।
ਮੰਮੀ ਪਾਣੀ ਲੈ ਕੇ ਦੇ।
ਮਿਰਚ, ਆਹ ਦੇਖੋ ਜੀ ਸਿਮਲਾ ਮਿਰਚ, ਸਾਰਿਆਂ ਨੇ ਦੁਪਹਿਰੀ ਰੋਟੀ ਖਾਧੀ। ਕੀ ਆ ਵੀ ਉਹਨਾਂ ਨੂੰ ਇਹ ਸਿਮਲਾ ਮਿਰਚ ਬਹੁਤ ਸਾਰਿਆਂ ਨੇ ਪਸੰਦ ਕੀਤੀ, ਨਾਨੀ ਨੂੰ ਵੀ ਪਸੰਦ ਆਈ ਤੇ ਸਾਰਿਆਂ ਨੂੰ ਚਸਕਿਆਂ ਨਾਲ ਖਾਧੀ, ਕਿਉਂਕਿ ਵਿੱਚ ਲੂਣ ਮਿਰਚ ਬਹੁਤ ਤਿੱਖਾ ਰੱਖ ਕੇ ਮੈਂ ਪਾਇਆ ਸੀ। ਮਜ਼ਾ ਆ ਗਿਆ ਖਾਣ ਦਾ। ਸਿਰਫ ਖਾਧੀ ਨਹੀਂ ਤਾਂ ਅਤੁਲ ਨੇ ਨਹੀਂ ਖਾਧੀ ਹੈਗੀ, ਬਾਕੀ ਸਾਰਿਆਂ ਨੇ ਖਾਧੀ। ਤੇ ਤੁਸੀਂ ਵੀ ਆਪਣੇ ਘਰ ਇੱਦਾਂ ਆਲੂਆਂ ਵਾਲੇ ਵੈਸੇ ਬਣਾਉਂਦੇ ਹੋ ਨਾ ਸਾਰੇ ਹੀ, ਤੁਸੀਂ ਵੀ ਇੱਕ ਵਾਰੀ ਫੇਰ ਬਣਾ ਕੇ ਵੇਖਿਓ ਤੇ ਇਹ ਵੀ ਲੂਣ ਮਿਰਚ ਤਿੱਖਾ ਪਾ ਕੇ ਵੇਖਿਓ। ਇੱਥੇ ਕਰਦੇ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਤੇ ਮੰਮੀ ਹੁਣ ਬਣਾਉਂਦੇ ਪਏ ਜੀ, ਸਵੇਰ ਦਾ ਟਾਈਮ, ਮੰਮੀ ਬਣਾਉਣ ਲੱਗੇ ਜੀ ਚਾਹ। ਤੇ ਹੁਣ ਰਸਾਂ ਨਾਲ ਚਾਹ ਪੀਂਦੇ ਆ। ਫਿਰ ਨਾਨੀ ਕਹਿੰਦੇ ਮੈਂ ਛੇਤੀ ਜਾਣਾ ਆ, ਤੇ ਦੋ ਫੁਲਕੇ ਲਾ ਦਿਓ। ਨਾਨੀ ਚੱਲੇ ਆ, ਕਹਿੰਦੇ ਫਿਰ ਟਾਈਮ ਨਾਲ ਠੰਡੇ ਠੰਡੇ ਪਹੁੰਚ ਜਾਵਾਂਗੇ।